ਆਲ ਇੰਡੀਆ ਅੱਤਵਾਦੀ ਵਿਰੋਧੀ ਫਰੰਟ ਦੇ ਉੱਪ ਪ੍ਰਧਾਨ ਤੇ ਬ੍ਰਾਹਮਣ ਸਭਾ ਦੇ ਸੂਬਾ ਪ੍ਰਧਾਨ ਲਾਲੀ ਭਾਸਕਰ ਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਪੂਰਥਲਾ ਦੇ ਸ਼ਹੀਦ ਭਗਤ ਸਿੰਘ ਚੌਂਕ ਨੇੜੇ ਹਮਲਾ ਕੀਤਾ ਗਿਆ, ਜਿਸ ਕਾਰਨ ਉਹ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਸਿਵਲ ਹਸਪਤਾਲ ਕਪੂਰਥਲਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਹ ਜ਼ੇਰੇ ਇਲਾਜ ਹਨ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਰ, ਲਾਲੀ ਭਾਸਕਰ, ਅੱਤਵਾਦ ਵਿਰੋਧੀ ਫਰੰਟ।
ਸਰ, ਕੀ ਗੱਲ ਕੀ ਹੋਈ ਹੈ ਜਿਹੜਾ ਤੁਹਾਡੇ ਤੇ ਹਮਲਾ ਹੋਇਆ, ਤਾਂ ਇਹ ਕਿੱਥੇ ਹੋਇਆ ਤੇ ਕਿੱਦਾਂ ਘਟਨਾ ਵਾਪਰੀ?
ਔਰ ਸਰ, ਮੇਰਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ ਗਾ। ਮੈਂ ਤੇ ਐਕਚੁਅਲੀ ਬੱਸ ਸਟੈਂਡ ਤੋਂ ਆਇਆ, ਇੱਕ ਬੱਚਾ ਜਾ ਰਿਹਾ ਸੀ ਬੀਨਾ ਸਵੀਟ ਦੇ ਕੋਲ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਬੱਚਾ ਜਾ ਰਿਹਾ ਯਾਰ, ਬੱਚੇ ਜਾਣ ਦਿਓ। ਕਹਿੰਦੇ ਤੂੰ, ਮੈਂ ਹੁਣ ਸ਼ਬਦ ਨਹੀਂ ਯੂਜ਼ ਕਰਨਾ ਚਾਹੁੰਦਾ, ਗਾਲ ਕੱਢੀ ਕਿ ਤੂੰ ਸਾਲਾ ਲੱਗਦਾ। ਮੈਂ ਕਿਹਾ ਯਾਰ ਚਲੋ ਕੋਈ ਵੀ ਲੱਗਦਾ, ਕੋਈ ਨਹੀਂ, ਬੱਚੇ ਨੂੰ ਜਾਣ ਦਿਓ। ਉਹਨਾਂ ਨੇ ਗੱਡੀ ਖੋਲ੍ਹੀ ਹੈ ਇੱਕਦਮ ਨਾਲ ਹੀ। ਦੇਖੋ, ਮੈਂ ਅੱਤਵਾਦ ਦੇ ਉਲਟ ਆ, ਮੈਨੂੰ ਥ੍ਰੈਟ ਆਉਂਦੇ ਆ। ਮੈਂ ਕਦੀ ਵੀ ਕਿਸੇ ਯੂਨਿਟੀ ਦੇ ਉਲਟ ਕਦੇ ਨਹੀਂ ਬੋਲਦਾ। ਮੈਂ ਕਹਿੰਦਾ ਇੱਕ ਸਾਡਾ ਤਿਰੰਗਾ ਝੰਡਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰਿਆਂ ਦੇ ਖੂਨ ਨਾਲ ਸਣਿਆ ਤਿਰੰਗਾ ਵਾ, ਅਸੀਂ ਇਹਨੂੰ ਸਲੂਟ ਕਰਦੇ ਹਾਂ। ਮੈਂ ਹਰ ਇੱਕ ਧਰਮ ਦਾ ਰਿਗਾਰਡ ਕਰਦਾ, ਦਿਲੋਂ ਕਰਦਾ। ਮੈਨੂੰ ਤਾਂ ਇਹ ਪਤਾ ਨਹੀਂ ਲੱਗਾ ਇਹ ਬੰਦੇ ਕੌਣ ਆ, ਕ੍ਰਿਮੀਨਲ ਬੰਦੇ ਸੀਗੇ।
ਸਾਹਿਬ ਆ ਗਏ।
ਔਰ ਮੈਂ ਇਹ ਨੋਟ ਕਰਦਾ, ਅੱਜ ਦੀ ਤਰੀਕ ਨੂੰ ਮੈਂ ਇਹ ਨੋਟ ਕਰਦਾ ਕਿ ਹੋ ਸਕਦਾ ਜਿਹੜੇ ਬੰਦੇ ਮੈਨੂੰ ਥ੍ਰੈਟ ਕਰਦੇ, ਇਹਨਾਂ ਨੇ ਮੇਰੇ ਤੇ ਅਟੈਕ ਕੀਤਾ।
ਦੋ ਮਿੰਟ ਪਲੀਜ਼। ਸਾਹਿਬ ਆ ਗਏ। ਆਓ ਸਰ।
ਮੈਂ ਕਦੀ ਵੀ ਇਹ ਨਹੀਂ ਚਾਹੁੰਦਾ ਹੁੰਦਾ ਕਿ ਧਰਮਾਂ ਦੇ ਵਿੱਚ ਪਾੜ ਪਵੇ। ਅਸੀਂ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਭਾਈ ਭਾਈ। ਇਹ ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਇਹ ਜੋ ਮੈਂ ਨਾ ਖੇਡ ਖੇਡੀ ਗਈ ਆ, ਮੈਂ ਐਸਐਸਪੀ ਸਾਹਿਬ, ਡੀਜੀਪੀ ਸਾਹਿਬ ਨਾਲ ਮੈਂ ਹੁਣੇ ਗੱਲ ਕਰਦਾ, ਇਹ ਬੰਦਿਆਂ ਨੂੰ ਪੂਰਾ ਠੋਕ ਕੇ ਰੱਖਿਆ ਜਾ ਕਿ ਇਹਨਾਂ ਨੇ ਮੇਰੇ ਉੱਤੇ ਹਮਲਾ ਕਿਉਂ ਕੀਤਾ।
ਮਤਲਬ ਕਿ ਪੂਰੀ ਪੜਤਾਲ ਕੀਤੀ ਜਾਵੇ ਤੁਹਾਡੇ ਕੋਲ।
ਪੜਤਾਲ ਕੀਤੀ ਜਾਵੇ ਜੀ।
ਕੀ ਮਾਮਲਾ ਸੀ ਜਿਹੜਾ ਕਿ ਇੱਕ ਜਿਹੜਾ ਕਿ ਅੱਜ ਸਮਾਜ ਸੇਵਕ ਵੀ ਹੈਗੇ ਆ ਤਾਂ ਕਹਿ ਲਓ ਕਿ ਇੱਕ ਇਹ ਸ਼ਹਿਰ ਦੇ ਉੱਘੇ ਲੀਡਰ ਵੀ ਹੈਗੇ ਆ ਲਾਲੀ ਭਾਸਕਰ ਜੀ, ਉਹਨਾਂ ਦੇ ਉੱਤੇ ਹਮਲਾ ਹੋਇਆ, ਉਹਦੇ ਬਾਰੇ ਮਤਲਬ ਕੀ ਕੀ ਡਿਟੇਲ ਹੈ, ਕੀ ਦੋਸ਼ੀਆਂ
ਲਾਲੀ ਭਾਸਕਰ ਹਮਲਾ, ਉਹਦੇ ਬਾਰੇ ਦੱਸ ਦਿਓ।
ਉਹਦੇ 'ਚ ਸਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਹੀਦ ਭਗਤ ਸਿੰਘ ਚੌਂਕ ਦੇ ਲਾਗੇ ਲਾਲੀ ਭਾਸਕਰ ਜੀ ਤੇ ਕਿਸੇ ਨੇ ਹਮਲਾ ਕੀਤਾ ਹੈ ਤੇ ਅਸੀਂ ਉੱਥੇ ਤੁਰੰਤ ਮੌਕੇ ਤੇ ਪਹੁੰਚੇ ਹਾਂ।
ਨੂੰ ਗ੍ਰਿਫਤਾਰ
ਤੇ ਉੱਥੋਂ ਅਸੀਂ ਦੋ ਨੌਜਵਾਨਾਂ ਨੂੰ, ਜਿਹੜੇ ਹਮਲਾਵਰ ਸੀ, ਉਹਨਾਂ ਨੂੰ ਰਾਉਂਡ ਅਪ ਕਰ ਲਿਆ ਤੇ ਇਹਨਾਂ ਤੇ ਜਿਹੜੀ ਸੱਟਾਂ ਲੱਗੀਆਂ ਸੀ, ਉਹਦੇ ਮੁਤਾਬਕ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ ਤੇ ਇਹਨਾਂ ਤੇ ਮੁਕੱਦਮਾ ਦਰਜ ਕਰ ਰਹੇ ਹਾਂ।
ਇੰਸਪੈਕਟਰ ਸਾਹਿਬ, ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਕਾਫੀ ਥ੍ਰੈਟ ਕਾਲ ਵੀ ਆਉਂਦੀਆਂ ਸੀਗੀਆਂ ਪ੍ਰਧਾਨ ਜੀ ਨੂੰ, ਕਿਤੇ ਕੋਈ ਉਹ ਤਾਂ ਨਹੀਂ?
ਕਹਿੰਦਾ ਮੈਂ ਤੇ।
ਨਹੀਂ, ਉਹਦੇ ਨਾਲ ਰਿਲੇਟਡ ਨਹੀਂ। ਇਹਨਾਂ ਨੇ ਦੱਸਿਆ ਹੈ ਜਾਂ ਹੁਣ ਮਿਲ ਕੇ ਆਇਆ ਮੈਂ ਉਹਨਾਂ ਨੂੰ, ਕਹਿੰਦੇ ਵੀ ਰੋਡ ਤੇ ਕੋਈ ਤੇਜ਼ ਗੱਡੀ ਚਲਾ ਰਹੇ ਸੀ, ਉਹਨਾਂ ਨੂੰ ਸਲੋਅ ਚਲਾਉਣ ਲਈ ਕਿਹਾ, ਇਸੇ ਗੱਲ ਤੋਂ ਉਹਨਾਂ ਦੀ ਬਹਿਸ ਹੋਈ ਤੇ ਉਹਨਾਂ ਨੇ ਹਮਲਾ ਕਰ ਦਿੱਤਾ।